ਆਲਟੂ ਨਿਊਜ਼ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਪਟਿਆਲਾ ਤੋਂ ਆਪ ਦੇ ਵਿਧਾਇਕ ਸ਼ੈਰੀ ਕਲਸੀ ਨੇ ਦੂਸਰੀ ਮੁਫਤ ਯਾਤਰਾ ਨੂੰ ਦਿੱਤੀ ਹਰੀ ਚੰਡੀ ਪੰਜਾਬ ਸਰਕਾਰ ਵੱਲੋਂ ਪੰਜਾਬੀਆਂ ਨੂੰ ਤੋਹਫਾ ਸ਼੍ਰੀ ਅਨੰਦਪੁਰ ਸਾਹਿਬ ਮਾਤਾ ਜਵਾਲਾ ਜੀ ਅਤੇ ਮਾਤਾ ਚੰਦਪੂਨੀ ਦੇ ਕਰਵਾਏ ਜਾਣਗੇ ਦਰਸ਼ਨ 에ਅਰਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਨਾਲ ਹੀ ਬੈਲ ਆਈਕਨ ਵੀ ਦਬਾ ਲਓ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮੁਫਤ ਤੀਰਥ ਯਾਤਰਾ ਦਾ ਹਲਕਾ ਬਟਾਲਾ ਤੋਂ ਵਦਾਇਕ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਵੱਲੋਂ ਤੀਰਥ ਯਾਤਰਾ ਬਾਸਨੂ ਹਰੀ ਚੰਡੀ ਦੇ ਕੇ ਰਵਾਨਾ ਕੀਤਾ ਗਿਆ ਇਸ ਮੌਕੇ ਗੱਲਬਾਤ ਕਰਦੇ ਆਂ ਵਿਧਾਇਕ ਬਟਾਲਾ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਾਸੀਆਂ ਨੂੰ ਧਾਰਮਿਕ ਅਸਥਾਨਾਂ ਦੇ ਦਰਸ਼ਨਾਂ ਲਈ ਮੁਫਤ ਤੀਰਥ ਯਾਤਰਾ ਕਰਵਾਈ ਜਾ ਰਹੀ ਹੈ। ਉਹਨਾਂ ਦੱਸਿਆ ਕਿ ਅੱਜ ਇਹ ਧੀਰਸ ਯਾਤਰਾਬਾ ਸੰਤਾ ਨੂੰ ਲੈ ਕੇ ਸ਼੍ਰੀ ਆਨੰਦਪੁਰ ਸਾਹਿਬ, ਮਾਤਾ ਜਵਾਲਾ ਜੀ ਅਤੇ ਮਾਤਾ ਚਿੰਤਪੂਰਨੀ ਦੇ ਦਰਸ਼ਨ ਕਰਵਾਏਗੀ। ਉੱਥੇ ਹੀ ਯਾਤਰਾ ਕਰਨ ਵਾਲੀਆਂ ਸੰਤਾ ਨੇ ਖੁਸ਼ੀ ਜਾਰ ਕਰਦਿਆਂ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ ਆਲਟੂ ਨਿਊਜ਼ ਲਈ ਜਸਵਿੰਦਰ 베ਦੀ ਵਾਲਾ ਦੇ ਨਾਲ ਕਰਮ ਦੀ ਜੱਬਾਦੀ ਇਹ ਵਿਸ਼ੇਸ਼ ਰਿਪੋਰਟ ਆ ਭਾਈ ਗਿੱਕੀ ਫਤਿਹ ਇਹ ਮਹਾਰਾਜੀ ਇਹ ਆਮ ਆਦ ਪਾਰਟੀ ਦਾ ਅਪਰਾਲਾ ਇਹ ਕੋਈ ਜਾਤ ਪਾਤ ਨਹੀਂ ਹਰ ਤੀਰਥਾਂ ਤੇ ਖੰਡੇ ਜੀ ਤੇ ਬਹੁਤ ਸੰਗਤਾਂ ਅਤਿ ਸ਼ਾ ਨ ਜਾ ਰੀਆਂ ਕੋਈ ਖਰਚਾ ਨਹੀਂ ਕੋਈ ਕਿਸੇ ਦਾ ਕੋਈ ਇਹ ਗਲਤੀ ਕੋਈ ਮਲੋ ਰੁਕਾਵਟ ਨਹੀਂ ਹਰ ਤੀਰਥਾਂ ਤੇ ਜਾਣਦੇ ਜੀ ਹੁਣ ਆਪਾਂ ਦਰਬਾਰ ਸਾਹਿਬ ਉਹ ਆਨੰਦਪੁਰ ਸਾਹਿਬ ਜਾਣਾ ਜਵਲਾ ਜੀ ਚਿੰਤਪੁਰਨੀ ਜਵਲਾ ਜੀ ਸਾਰੇ ਦਰਸ਼ ਮਿਲ ਕੇ ਕਰਕੇ ਰਾਸਟੇ ਆਨੰਦਪੁਰ ਸਾਹਿਬ ਕਰਨਾ ਪੜਕੇ ਉਹਦੇ ਬਾਅਦ ਅਸੀਂ ਕੱਲ ਵਾਪਸੀ ਆਉਣੀ ਹੈ ਜੀ ਟੋਟਲ ਖਰਚਾ ਗਵਰਨਮੈਂਟ ਦਾ ਅਸੀਂ ਕੇਜਰੀਵਾਲ ਸਾਹਿਬ ਦਾ ਭਗਵੰਤ ਮਾਨ ਜੀ ਦਾ ਸ਼ਹਿਰੀ ਕਲਸੀ ਦਾ ਬਹੁਤ ਬਹੁਤ ਧੰਨਵਾਦ ਕਰ ਰਿਹਾ ਜੀ ਬਹੁਤ ਖੁਸ਼ੀ ਆ ਸਾਡਾ ਬਹੁਤ ਅੱਛਾ ਖਾਣ ਪੀਣ ਨੂੰ ਸਾਰਾ ਪਰਾਲਾ ਸਾਡੇ ਇਹਨਾਂ ਦਾ ਹੀ ਹੈ ਜੀ ਇਹ ਕਹਿੰਦੇ ਗਵਰਨਮੈਂਟ ਵੱਲੋਂ ਸਾਰਾ ਖਰਚਾ ਜੀ ਸਾਰਾ ਜੀ ਤੇ ਬਹੁਤ ਵਧੀਆ ਜੀ ਅਸੀਂ ਬਹੁਤ ਖੁਸ਼ ਆ ਜੀ ਸਾਡੇ ਨਾਲ ਬਹੁਤ ਸੰਗਤ ਜੁੜੀ ਆ ਤੇ ਆ ਦੂਜੀ ਬੱਸ ਚੱਲੀ ਆ ਤੇ ਬਾਅਦ ਚ ਫੇਰ ਬੱਸ ਜਾਏਗੀ ਫੇਰ ਦੂਜੀ ਸੰਗਤਾਂ ਖਿਆਲੀ ਸਾਹਿਬ ਕਲਸੀ ਆਮ ਪਾਰਟੀ ਵੱਲੋਂ ਫ੍ਰੀ ਬੱਸ ਜਾ ਰਹੀ ਆ ਸਾਰਿਆਂ ਵਾਸਤੇ ਜਿੰਨੇ ਯਾਤਰੀ ਸਾਹਿਬ ਫ੍ਰੀ ਜੋ ਖਰਚਾ ਸਾਬ ਸਰਕਾਰ ਨੇ ਕਰਨਾ ਵਾ ਔਰ ਸਰਕਾਰ ਨੇ ਇਹ ਅਪਰਾਲਾ ਬਣਾਇਆ ਵੀ ਹਰ ਕੋਈ ਜਿਹੜਾ ਫ੍ਰੀ ਯਾਤਰਾ ਕਰਾਉਣੀ ਆ ਤੇ ਹੁਣ ਇਥੋਂ ਦਰਬਾਰ ਸਾਹਿਬ ਮੱਥੇ ਟੇਕਣ ਜਾਣਾ ਉਸ ਤੋਂ ਬਾਅਦ ਫਿਰ ਜਵਾਲਾ ਜੀ ਜਾਂ ਨਨਪੁਰ ਸਾਹਿਬ ਸਟੇ ਹੋ ਕੇ ਰਾਤ ਤੇ ਉਥੋਂ ਰਹਿ ਕੇ ਤੇ ਬਾਕੀ ਜਿੰਨੇ ਵੀ ਗੁਰਦੁਆਰੇ ਜਾਂ ਮੰਦਰ ਨੇ ਉਹਨਾਂ ਸਾਰਿਆਂ ਦੇ ਦਰਸ਼ਨ ਜੇ ਸੰਤਾਂ ਨੂੰ ਕਰਾਉਣੇ ਆ ਤੇ ਕਲਸੀ ਸਿਆਲ ਜੀ ਦਾ ਬਹੁਤ ਤੇ ਆਮ ਪਾਰਟੀ ਕੇਜੀਵਾਲ ਜੀ ਤੇ ਭਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਆਮ ਪਾਰਟੀ ਨੇ ਇਹ ਪ੍ਰਾਰਾਲਾ ਬਣਾਇਆ ਵਾ ਕਿ ਜਿਹੜੇ ਸੰਗਤ ਨੂੰ ਯਾਤਰਾ ਕਰਾਉਣੀ ਇਹ ਬਲਕਿ ਫ੍ਰੀ ਯਾਤਰਾ ਵਾ ਤੇ ਪੂਰੀ ਹਫ਼ਤਾ ਜੋ ਖਰਚਾ ਸਰਕਾਰ ਦਾ ਵਾ ਇਹ ਜੀ ਜਵਾਲਾ ਜੀ ਮਾ ਚੰਦਪੁਰ ਨੇ ਆਨੰਦਪੁਰ ਸਾਹਿਬ ਜਿਹੜੇ ਜੀ ਸੰਗਤਾਂ ਨਤਮਸਤਕ ਹੋਣਗੀਆਂ ਜੀ ਮੱਥਾ ਟੇਕਣ ਜਾ ਰਹੀਆਂ ਨੇ ਸੰਗਤਾਂ ਔਰ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਆਪ ਦਫ਼ਤਰ ਹੀ ਆ ਕੇ ਸੰਗਤਾਂ ਪੁੱਛ ਜਾਂਦੀਆਂ ਨੇ ਵੀ ਅਗਲੀ ਬੱਸ ਕਦੋਂ ਚੱਲ ਰਹੀ ਹੈ ਤੇ ਸਾਡਾ ਨਾਮ ਪਾ ਦਿਓ ਸੋ ਮੈਨੂੰ ਬੜੀ ਖੁਸ਼ੀ ਹੈ ਵੀ ਇਹ ਜਿਹੜਾ ਉਪਰਾਲਾ ਹੈ ਮਾਨਜੁਕ ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਲੱਖਾਂ ਜਿਹੜੀਆਂ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਹੁਣ ਤੱਕ ਸੰਗਤਾਂ ਜਿਹੜੀਆਂ ਨੇ ਉਹ ਮੱਥਾ ਟੇਕ ਚੁੱਕੀਆਂ ਨੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਅਸ਼ੀਰਵਾਦ ਸਦਕਾ ਸੋ ਮੈਂ ਧੰਨਵਾਦ ਕਰਦਾ ਹਾਂ ਕਿੰਨੀ ਕਿ ਸੰਗਤ ਦੀ ਤੇ ਨੀਅਰ ਬਾਊਟ ਜੀ 40 43 ਦੇ ਕਰੀਬ ਜਿਹੜੀਆਂ ਹੁਣ ਫਿਰ ਸੰਗਤਾਂ ਜਾ ਰਹੀਆਂ ਜਿੰਨੀ ਕਿ ਬਸ ਦੇ ਵਿੱਚ ਕਪੈਸਿਟੀ ਆ ਉਹਦੇ ਹਿਸਾਬ ਨਾਲ ਜਾ ਰਹੇ ਨੇ ਜੀ ਇਹ ਜੀ ਅੱਜ ਜਾਣ ਕੇ ਤੇ ਕੱਲ ਜਿਹੜਾ ਵਾ ਵੀ ਸ਼ਾਮ ਨੂੰ ਵਾਪਸੀ ਆਉਣਗੇ